ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ, ਸਾਬਕਾ ਕਾਂਗਰਸੀ ਵਿਧਾਇਕ ਧੂਰੀ dalvir singh goldy ਵੱਲੋਂ Congress ਨੂੰ ਅਸਤੀਫਾ ਦੇ ਦਿੱਤਾ ਗਿਆ। ਬਹੁਤ ਵੱਡੀ ਜਾਣਕਾਰੀ ਆ ਰਹੀ ਹੈ। ਜਿਸ ਤਰੀਕੇ ਨਾਲ Congress ਦਾ ਅੰਦਰੂਨੀ ਘਮਸਾਨ ਆ ਜਿਹੜਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਦੱਸ ਦਈਏ ਕਿ dalvir singh goldy ਜਦੋਂ ਤੋਂ ਸੁਖਪਾਲ ਸਿੰਘ ਖਹਿਰਾ ਨੂੰ sangrur ਤੋਂ Congress ਪਾਰਟੀ ਨੇ ਉਮੀਦਵਾਰ ਬਣਾਇਆ, ਉਹ ਤੋਂ ਨਾਰਾਜ਼ ਚੱਲ ਰਹੇ ਸੀ, ਕਿਉਂਕਿ dalvir singh goldy sangrur ਤੋਂ ਚੋਣ ਲੜਨ ਦੇ ਇੱਛੁਕ ਸੀ, ਪਰ ਅਜਿਹਾ ਨਹੀਂ ਹੋਇਆ। ਉਹਨਾਂ ਨੇ ਆਪਣੀ ਨਾਰਾਜ਼ਗੀ ਸੋਸ਼ਲ ਮੀਡੀਆ ਜ਼ਰੀਏ ਹਾਈ ਕਮਾਂਡ ਸਾਹਮਣੇ ਵੀ ਰੱਖੀ ਗਈ, ਜਿਸ ਤੋਂ ਬਾਅਦ Congress ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਉਹਨਾਂ ਨੂੰ ਤੇ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਘਰ ਉਹਨਾਂ ਨੂੰ ਮਨਾਉਣ ਪਹੁੰਚੇ ਸੀ, ਪਰ ਨਾਰਾਜ਼ਗੀਆਂ ਦੂਰ ਨਹੀਂ ਹੋਈਆਂ। ਪਿਛਲੇ ਕੁਝ ਦਿਨਾਂ ਤੋਂ Congress ਦੇ ਜਿਹੜੇ ਰਸਮੀ ਪ੍ਰੋਗਰਾਮ ਸੀ ਉਹਨਾਂ ਤੋਂ ਦੂਰੀ ਬਣਾ ਲਈ ਗਈ ਸੀ, ਜਿਹਦੇ ਦਰਮਿਆਨ ਕੱਲ੍ਹ ਸੁਖਪਾਲ ਸਿੰਘ ਖਹਿਰਾ ਦਾ ਬਿਆਨ ਵੀ ਆਇਆ ਸੀ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇਸ ਤਰੀਕੇ ਦਾ ਵਾਪਰਦਾ ਤਾਂ ਉਹ ਬਹੁਤ ਵੱਡਾ ਹੋਏਗਾ ਪਾਰਟੀ ਲਈ, ਤੇ ਪਰ ਉਹੀ ਹੋਇਆ ਜਿਹਦਾ ਡਰ ਸੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜਵਾਬ ਜ਼ਰੂਰ ਮਿਲ ਜਾਏਗਾ ਕਿ ਕਿਹੜੀ ਪਾਰਟੀ ਦਾ ਉਹ ਹੱਥ ਫੜਦੇ ਨੇ। ਪਰ ਕਿਹਾ ਜਾ ਰਿਹਾ ਕਿ sangrur ਤੋਂ ਭਾਜਪਾ ਨੇ ਹਾਲੇ ਤੱਕ ਉਮੀਦਵਾਰ ਨਹੀਂ ਦਿੱਤਾ ਉਹਨਾਂ ਨੂੰ। sangrur ਤੋਂ ਭਾਜਪਾ ਦਾ ਆਉਣ ਵਾਲਾ ਉਮੀਦਵਾਰ ਵਜੋਂ ਦੇਖਿਆ ਜਾ ਰਿਹਾ ਹੈ ਤੇ ਇਹ ਸਮੇਂ ਦੀ ਬੁੱਕਲ ਦੇ ਵਿੱਚ ਜਵਾਬ ਆ ਕਿ ਕਿਹੜੀ ਪਾਰਟੀ ਦਾ dalvir singh goldy ਹੱਥ ਫੜਦੇ ਨੇ। ਪਰ ਫਿਲਹਾਲ ਦੀ ਬਹੁਤ ਵੱਡੀ ਜਾਣਕਾਰੀ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਕਿ sangrur ਦੇ ਨਾਲ ਲੱਗਦਾ ਧੂਰੀ ਸ਼ਹਿਰ ਹੈ, ਜਿਹਦੀ ਰਾਜਨੀਤੀ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ sangrur ਨੂੰ, ਤਾਂ ਉੱਥੋਂ ਦੇ ਸਾਬਕਾ ਕਾਂਗਰਸੀ ਵਿਧਾਇਕ dalvir singh goldy ਵੱਲੋਂ ਅੱਜ ਕੁਝ ਮਿੰਟ ਪਹਿਲਾਂ ਤੁਹਾਨੂੰ ਅਸਤੀਫੇ ਦੀ ਜਿਹੜੀ ਆ ਫੋਟੋ ਉਹ ਦਿਖਾ ਰਹੇ ਹਾਂ, ਅਸਤੀਫੇ ਦੀ ਕਾਪੀ ਤੁਹਾਡੀ ਸਕਰੀਨ ਤੇ ਹੈ ਕਿ ਕੁਝ ਸਮਾਂ ਪਹਿਲਾਂ, ਤਕਰੀਬਨ 50 ਮਿੰਟ ਪਹਿਲਾਂ ਜਿਹੜਾ ਉਹ ਅਸਤੀਫਾ ਦੇ ਦਿੱਤਾ ਗਿਆ ਕਾਂਗਰਸੀ ਪਾਰਟੀ ਤੋਂ।